ਉਹ ਮੇਰੀ ਗੱਲ ਸੁਣ।
ਹਾਂਜੀ।
ਮੈਂ ਤੇਰੇ ਤੋਂ ਪੁੱਛੂੰਗਾ ਚਾਰ ਸਵਾਲ, ਜੇ ਤੂੰ ਚਾਰ ਸਵਾਲਾਂ ਦੇ ਜਵਾਬ ਦੇਤੇ, ਤੈਨੂੰ 500 ਰੁਪਇਆ ਇਨਾਮ।
ਪੁੱਛੋ, ਪੁੱਛੋ।
ਇੰਡੀਆ ਦੀ ਰਾਜਧਾਨੀ ਕਿਹੜੀ ਆ?
ਦਿੱਲੀ।
ਤੇ ਪੰਜਾਬ ਦੀ ਰਾਜਧਾਨੀ ਕਿਹੜੀ ਆ?
ਚੰਡੀਗੜ੍ਹ।
ਸਵੇਰੇ ਕੀ ਬਣਾਇਆ ਸੀ?
ਆਲੂ ਪਕੌੜੇ।
ਜਿਹੜੇ ਰਾਤ ਮੇਰੇ ਬਟੂਏ 'ਚ ਪੈਸੇ ਕੱਢੇ ਸੀ, ਕਿੱਥੇ ਆ?
ਦਾਲ ਵਾਲੇ ਡੱਬੇ 'ਚ।
ਹਾਂ ਖਬਰੀ।
ਹਾਂਜੀ ਸਰਕਾਰ, ਤੁਹਾਡਾ ਭਰਾ ਇੱਕ ਗਰੀਬ ਕੁੜੀ ਦੇ ਚੱਕਰਾਂ 'ਚ ਪੈ ਗਿਆ। ਮੈਂ ਤਾਂ ਸੁਣਿਆ ਉਹਦੇ ਨਾਲ ਕੋਰਟ ਮੈਰਿਜ ਵੀ ਕਰਾਉਣ ਨੂੰ ਫਿਰਦਾ ਉਹ।
ਇਹ ਖਬਰ ਝੂਠੀ ਹੋਈ ਨਾ, ਤਾਂ ਪਹਿਲੀ ਗੋਲੀ ਤੇਰੀ ਹਿੱਕ 'ਚ ਠੋਕਣੀ ਪੈਣੀ ਸਾਨੂੰ। ਪਰ ਜੇ ਇਹ ਖਬਰ ਸੱਚੀ ਹੋਈ, ਫਿਰ ਅਸੀਂ ਦੋਵੇਂ ਭਰਾ ਮਿਲ ਕੇ ਆਪਣੇ ਭਰਾ ਦੇ ਹਿੱਕ 'ਚ ਆਪ ਗੋਲੀ ਮਾਰ ਦਾਂਗੇ।
ਬਾਈ ਆ ਗਿਆ ਤੇ ਉਹ ਲੈ ਕੇ।
ਉਹ ਬਾਈ, ਹੁਣ ਤੁਹਾਨੂੰ ਆਪਣੇ ਪਿਸਤੌਲਾਂ ਵਾਲੇ ਹੱਥਾਂ ਨਾਲ ਆਟਾ ਗੁੰਨ੍ਹਣ ਦੀ ਲੋੜ ਨਹੀਂ, ਰੋਟੀ ਪੱਕਦੀ ਦਾ ਇੰਤਜ਼ਾਮ ਕਰਤਾ ਮੈਂ।
ਠੋਕ ਸਾਲੇ ਨੂੰ ਓਏ।
ਉਹ ਨਹੀਂ ਬਾਈ, ਆਪਣਾ ਭਰਾ ਏ।
ਓਏ, ਇਹਨੇ ਆਪਣੀ ਇੱਜ਼ਤ ਨੂੰ ਦਾਗ ਲਾਤਾ, ਠੋਕ ਦੇ।
ਉਹ ਬਾਈ, ਮੇਰੀ ਗੱਲ ਤਾਂ ਸੁਣੋ ਯਾਰ। ਉਹ ਬਾਈ, ਨਹੀਂ।
अपने भाई को मारने की क्या जरूरत थी साहब? अगर आपको नौकरानी नहीं चाहिए थी तो पहले बता देते। ਮੈਨੂੰ ਸ਼ਾਪਿੰਗ ਕਰਾ ਦਿਓ ਅੱਜ।
ਉਹ ਬਸ ਪੇਮੈਂਟ ਆ ਜਾਣ ਦੇ ਯਾਰ ਕੋਈ, ਤੈਨੂੰ ਵੀ ਸ਼ਾਪਿੰਗ ਕਰਾ ਦੂੰਗਾ।
ਆ ਤਾਂ ਮੇਰੀ ਫਰੈਂਡ ਬੈਠੀ ਹੈ ਸੋਮਨ। ਹਾਏ ਸੋਮਨ, ਤੇਰੀ ਲੁੱਕ ਕਿੰਨੀ ਚੇਂਜ ਹੋ ਗਈ ਵਿਆਹ ਤੋਂ ਬਾਅਦ।
ਸਭ ਮੇਰੇ ਹਸਬੈਂਡ ਦੀ ਮਿਹਰਬਾਨੀ ਆ।
ਕਿੰਨੀ ਸੋਹਣੀ ਐਨਕ ਲਾਈ ਹੈ ਤੂੰ।
ਪੂਰੇ 50,000 ਦੀ ਆ, ਮੇਰੇ ਹਸਬੈਂਡ ਨੇ ਗਿਫਟ ਕੀਤੀ ਸੀ।
ਘੜੀ ਵੀ ਬਹੁਤ ਸੋਹਣੀ ਹੈ।
ਐਪਲ ਦੀ ਆ, ਇਹ ਵੀ 1 ਲੱਖ ਦੀ ਆ, ਮੇਰੇ ਹਸਬੈਂਡ ਨੇ ਗਿਫਟ ਕੀਤੀ ਆ।
ਹਾਏ, ਤੇਰੇ ਈਅਰਰਿੰਗਸ ਕਿੰਨੇ ਪਿਆਰੇ ਨੇ।
ਪਿਓਰ ਡਾਇਮੰਡ ਦੇ ਆ, 2 ਲੱਖ ਦੇ, ਇਹ ਵੀ ਮੇਰੇ ਹਸਬੈਂਡ ਨੇ ਗਿਫਟ ਕੀਤੀ ਆ।
ਹਾਏ, ਤੇਰਾ ਹਸਬੈਂਡ ਕਿੰਨਾ ਚੰਗਾ ਹੈ।
ਪੂਰੇ 1 ਕਰੋੜ ਦੇ ਮੇਰੇ ਡੈਡੀ ਜੀ ਨੇ ਲੈ ਕੇ ਦਿੱਤਾ।
ਯਾਰ ਮੀਤ, ਤੈਨੂੰ ਕੀ ਹੋ ਗਿਆ? ਤੂੰ ਦਿਨ ਪ੍ਰਤੀ ਦਿਨ ਕਾਲੀ ਹੁੰਦੀ ਜਾਨੀ ਹੈ। ਨਾਲੇ ਹੁਣ ਤਾਂ ਸੁੱਖ ਨਾਲ ਤੇਰਾ ਬੁਆਏਫ੍ਰੈਂਡ ਵੀ ਹੈ। ਮੈਂ ਤਾਂ ਸੁਣਿਆ ਪਿਆਰ 'ਚ ਸਕਿਨ ਤੇ ਗਲੋ ਹੀ ਬੜਾ ਆ ਜਾਂਦਾ ਹੈ।
ਉਹੀ ਤਾਂ ਚੱਕਰ ਹੈ, ਉਸੇ ਦਾ ਤਾਂ ਰੰਗ ਚੜ੍ਹੀ ਜਾਂਦਾ, ਕਾਲਾ ਹੈ ਉਹ।
ਤੇਰਾ ਕਾਲੇ ਰੰਗ ਦਾ ਯਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ।
ਭਾਜੀ, ਅੱਜ ਅਸੀਂ ਤੁਹਾਡੇ ਤੋਂ ਪਾਰਟੀ ਲੈਣੀ ਹੈ।
ਭਾਜੀ, ਤੁਸੀਂ ਸਾਨੂੰ ਕਦੇ ਕੁਛ ਨਹੀਂ ਖਵਾਇਆ।
ਅੱਜ ਤਾਂ ਅਸੀਂ ਕੁਛ ਨਾ ਕੁਛ ਖਾਵਾਂਗੇ ਹੀ ਖਾਵਾਂਗੇ।
ਹਾਂ।
ਠੀਕ ਹੈ, ਚਲੋ ਬੈਠੋ ਗੱਡੀ 'ਚ।
ਗੱਡੀ 'ਚ ਅਸੀਂ ਬਾਅਦ 'ਚ ਬੈਠਾਂਗੇ, ਪਹਿਲਾਂ ਸਾਨੂੰ ਇਹ ਦੱਸੋ ਖਵਾਓਗੇ ਕੀ?
ਮੈਂ ਅੱਜ ਤੁਹਾਨੂੰ ਖਵਾਊਂਗਾ ਟੱਕੇ।
ਭਾਈ, ਇੱਕ ਵਧੀਆ ਜਿਹਾ ਨਾਰੀਅਲ ਦੇ ਦਿਓ।
ਹਾਂਜੀ।
ਜਿਹਦੇ ਚ ਪਾਣੀ ਹੋਏ ਪਾਣੀ ਹੋਵੇ।
ਠੀਕ ਹੈ, ਠੀਕ ਹੈ।
ਆ ਲਓ ਜੀ।
ਆ ਵੀਰੇ। ਯਾਰ, ਇੱਕ ਗੱਲ ਦੱਸ। ਇਹ ਖੜਕਾ ਕੇ ਪਤਾ ਕਿਵੇਂ ਲੱਗਦਾ ਵੀ ਕਿਹੜੇ 'ਚ ਜ਼ਿਆਦਾ ਪਾਣੀ ਹੈ?
ਉਹ ਕੋਈ ਨਹੀਂ, ਤੁਸੀਂ ਬਸ ਜਾਓ, ਇਹ ਸਾਡਾ ਕੰਮ ਆ, ਸਾਨੂੰ ਪਤਾ ਹੈ।
ਯਾਰ ਵੀਰ, ਦੱਸ ਦੇ।
ਉਹ ਨਹੀਂ।
ਯਾਰ, ਸਾਨੂੰ ਵੀ ਪਤਾ ਲੱਗ ਜੂਗਾ, ਅਸੀਂ ਖੜਕਾ ਕੇ ਲੈ ਲਿਆ ਕਰੂੰਗੇ।
ਉਹ ਯਾਰ, ਗੱਲ ਇਦਾਂ, ਪਾਣੀ ਪੂਣੀ ਦਾ ਕੁਝ ਨਹੀਂ ਪਤਾ ਲੱਗਦਾ, ਬਸ ਦੋ ਖੜਕਾ ਕੇ ਤੀਜਾ ਦੇ ਦੋ, ਗਾਹਕ ਖੁਸ਼ ਹੋ ਜਾਂਦਾ।
ਜੀ, ਅਸੀਂ ਇੱਕ ਸਰਵੇ ਕਰ ਰਹੇ ਹਾਂ, ਜਿਹੜਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਟਾਈਮ ਚੱਲ ਰਿਹਾ ਹੈ। ਅਸੀਂ ਉਹਦੇ ਵਿੱਚ ਇਹ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਨੂੰ ਉਹਦੇ ਵਿੱਚ ਕੀ ਮਿਲਿਆ, ਪਿਆਰ ਮਿਲਿਆ ਕਿ ਧੋਖਾ ਮਿਲਿਆ?
ਦੇਖੋ ਜੀ, ਮੈਨੂੰ ਤਾਂ ਧੋਖਾ ਹੀ ਮਿਲਿਆ। ਇੱਕ ਐਂਜਲ ਪ੍ਰਿਆ ਨਾਂ ਦੀ ਕੁੜੀ ਮਤਲਬ ਸੀਗੀ ਤੇ ਉਹਨੇ ਮੇਰੇ ਨਾਲ ਪਿਆਰ ਪਾ ਕੇ ਉਸ ਤਰ੍ਹਾਂ ਠੱਗੀ ਮਾਰੀ ਆ। 50,000 ਰੁਪਏ ਦਾ ਮੇਰੇ ਨਾਲ ਫਰਾਡ ਕਰਕੇ ਉਸ ਤੋਂ ਬਾਅਦ ਮੈਨੂੰ ਉਹਨੇ ਬਲੌਕ ਕਰਤਾ ਤੇ ਮਤਲਬ ਧੋਖਾ ਹੀ ਮਿਲਿਆ ਮੈਨੂੰ ਤਾਂ ਬਸ।
ਤੇ ਤੁਹਾਨੂੰ?
ਮੈਨੂੰ ਸੋਸ਼ਲ ਮੀਡੀਆ ਤੋਂ ਜੀ ਹਮੇਸ਼ਾ ਬਹੁਤ ਸਾਰਾ ਪਿਆਰ ਮਿਲਿਆ ਜੀ।
ਤੇ ਤੁਹਾਡੀ ਆਈਡੀ ਕੀ ਨਾਮ ਤੇ ਹੈ?
ਮੇਰੀ ਆਈਡੀ ਜੀ ਐਂਜਲ ਪ੍ਰਿਆ ਦੇ ਨਾਮ ਤੋਂ ਹੈ।
ਓਏ।
No, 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 no.